ਵੀ ਕਿੰਨੇ ਤੇ ਖਰਚਾ ਆਉਂਦਾ ਆ, ਕਿੰਨੇ ਟਾਈਮ ਦੀ ਫਸਲ ਆ ਤੇ ਕਿੰਨੇ ਕੁ ਪੈਸੇ ਛੱਡ। ਸਭ ਤੋਂ ਵੱਧ ਇਹ ਆਉਂਦਾ ਹੁੰਦਾ ਵੀ ਇਹ ਪੈਸੇ ਕਿੰਨੇ ਕੁ ਛੱਡਦੇ ਆ। ਮਟਰ ਅਸਲ 'ਚ ਦੋ ਤਰ੍ਹਾਂ ਦੇ ਆ, ਇੱਕ ਹੈਗੇ ਪੈਨਸਲ ਮਟਰ, ਇੱਕ ਜਿਹੜੇ ਆਹ ਮਟਰ ਆਪਾਂ ਲਾਉਂਦੇ ਆ, ਹਨਾ। ਬਸ ਇਸੇ ਲਾਲਚ ਨੂੰ ਹੁੰਦਾ ਵੀ ਸੌ ਰੁਪਇਆ ਰੇਟ ਮਿਲ ਜਵੇ। ਲਓ ਬਈ, ਮਟਰਾਂ ਦੀ ਬਿਜਾਈ ਹੁੰਦੀ ਆ। ਐਤਕੀ ਮੀਂਹ ਨੇ ਵੈਸੇ ਮਟਰ ਲੇਟ ਕਰ ਦਿੱਤੇ, ਨਹੀਂ ਤਾਂ ਹੁਣ ਨੂੰ ਤਾਂ ਜੰਮੇ ਹੋਣੇ ਸੀ ਆਪਣੇ ਮਟਰ। ਪਰ ਚਲੋ ਕੋਈ ਗੱਲ ਨਹੀਂ, ਜਿਹੜਾ ਕੰਮ ਜਦੋਂ ਹੋਣਾ। ਤੇ ਉਹ ਮੂਹਰੇ ਇੱਕ ਬੰਦਾ ਵਾਹੀ ਜਾਂਦਾ, ਉਹ ਮੂਹਰੇ ਮੂਹਰੇ ਰੋਟਾਵੇਟਰ ਫੇਰੀ ਜਾਂਦਾ ਤੇ ਆਪਾਂ ਮਗਰ ਮਗਰ ਮਟਰ ਬੀਜੀ ਜਾਂਦੇ ਆ। ਲੋ, ਆਹ ਲਾਈਨ ਵੀ ਹੋ ਗਈ ਨੇੜੇ। ਲੰਬੀਆਂ ਲਾਈਨਾਂ ਦਾ ਇਹ ਫਾਇਦਾ ਆ ਬਈ ਕੰਮ ਬਹੁਤ ਛੇਤੀ ਨਿਬੜਦਾ। ਬਸ ਮੂਹਰੇ ਇੱਕ ਰਹਿ ਗਿਆ ਆਹ ਮੋਟਰ ਮੁੱਢਲਾ ਖੇਤ, ਫਿਰ ਆਪਣੀ ਇਸ ਮੋਟਰ ਤੇ ਫਤਿਹ ਆ ਕੰਮ। ਇੱਧਰ ਬਣਾਤੇ ਬੰਦਿਆਂ ਨੇ ਸਿਰੇ ਨਾਲੇ ਨਾਲ। ਬਸ ਦੁਪਹਿਰੋਂ ਬਾਅਦ ਜੇ ਲਾਈਟ ਆ ਗਈ ਤਾਂ ਦੁਪਹਿਰੋਂ ਬਾਅਦ ਪਾਣੀ ਛੱਡ ਦੇਣਾ ਅੱਜ, ਨਾ ਆਈ ਤਾਂ ਕੱਲ੍ਹ ਨੂੰ ਛੱਡ ਦਾਂਗੇ। ਛੋਟੂ ਦੀਆਂ ਸਾਲੇ ਦੀਆਂ ਮਗਰ ਤੁਰ ਤੁਰ ਲੱਤਾਂ ਵਿੰਗੀਆਂ ਹੋ ਗਈਆਂ ਹੈ ਓਏ। ਮਟਰਾਂ ਵਾਲੀ ਮਸ਼ੀਨ ਦੇ ਮਗਰ ਤੁਰ ਤੁਰ ਤੇਰੀਆਂ ਲੱਤਾਂ ਵਿੰਗੀਆਂ ਹੋ ਗਈਆਂ ਓਏ। ਇਹਨਾਂ ਦਾ ਇਲਾਜ ਕਰਾਉਣਾ ਪਊਗਾ ਹੁਣ, ਮਟਰ ਤੋੜ ਕੇ ਕਰਾਵਾਂਗੇ। ਆਹ ਥੋੜੀ ਦਾ ਖਿਆਲ ਵੀ ਰੱਖੀ ਸਾਲਾ, ਵਿੱਚੇ ਨਾ ਇੱਥੇ ਨਾਲੇ ਛੱਡ ਦੇਈਂ। ਅੱਜ ਤੁਹਾਨੂੰ ਆਪਾਂ ਸਾਰੀ ਮਟਰਾਂ ਦੀ ਨਾ ਜਾਣਕਾਰੀ ਦੇ ਦੇਣੀ ਆ। ਕਈ ਫੋਨ ਆਉਂਦੇ ਕਿਉਂ ਅੱਗੇ ਵੀ ਮੈਂ ਇੱਕ ਦੋ ਵੀਡੀਓ ਮਟਰਾਂ ਦੀਆਂ ਪਾਈਆਂ ਸੀ, ਉਹਦੇ ਕਰਕੇ ਫਿਰ ਕਾਫੀ ਕਾਲਾਂ ਆਈਆਂ ਆਉਂਦੀਆਂ ਵੀ ਮਟਰਾਂ ਨੂੰ ਕਦੋਂ ਬੀਜ ਹੁੰਦੇ ਆ, ਕਦੋਂ ਟੁੱਟਦੇ ਆ, ਕਿੰਨੀ ਖਾਦ ਪਾਈਏ, ਕਿਹੜਾ ਬੀਜ ਲਾਈਏ। ਜ਼ਿਆਦਾਤਰ ਮਾਲਵੇ ਏਰੀਏ 'ਚ ਆਉਂਦੇ ਹੁੰਦੇ ਆ, ਅਤੇ ਕਿਉਂਕਿ ਜਿਹੜੇ ਏਰੀਏ 'ਚ ਘੱਟ ਲੱਗਦਾ ਹੁੰਦੀ ਫਸਲ, ਤਾਂ ਉਸ ਏਰੀਏ 'ਚ ਲੋਕਾਂ ਨੂੰ ਹੁੰਦਾ ਵੀ ਚਲੋ ਛੇਤੀ ਫਸਲ, ਤੀਜੀ ਫਸਲ ਕੱਢ ਕੇ ਦੇਖੀਏ, ਹੈ ਨਾ। ਅਤੇ ਇਸ ਕਰਕੇ ਅੱਜ ਤੁਹਾਨੂੰ ਆਪਾਂ ਪੂਰੀ ਜਾਣਕਾਰੀ ਦੇ ਦੇਣੀ ਮਟਰਾਂ ਦੀ ਵੀ ਕਿੰਨੇ ਤੇ ਖਰਚਾ ਆਉਂਦਾ ਆ, ਕਿੰਨੇ ਟਾਈਮ ਦੀ ਫਸਲ ਆ ਅਤੇ ਕਿੰਨੇ ਕੁ ਪੈਸੇ ਛੱਡ। ਸਭ ਤੋਂ ਵੱਧ ਇਹ ਆਉਂਦਾ ਹੁੰਦਾ ਵੀ ਇਹ ਪੈਸੇ ਕਿੰਨੇ ਕੁ ਛੱਡਦੇ ਆ, ਉਹ ਵੀ ਤੁਹਾਨੂੰ ਅੱਜ ਸਾਰਾ ਕੁਛ ਦੱਸ ਦੇਣਾ, ਕਿੰਨੇ ਰੁਪਈਏ ਛੱਡਦੇ ਆ ਇਹ। ਅਸਲ ਦੇ ਵਿੱਚ ਮਟਰ ਜਿਹੜੇ ਆ ਨਾ, ਅਸੀਂ ਜ਼ਿਆਦਾ ਲਾਉਂਦੇ ਹਾਂ ਛੱਬੀ ਝੋਨਾ। ਸਾਡਾ ਝੋਨਾ ਪੰਦਰਾਂ ਕੁ ਸਤੰਬਰ ਦੁਆਲੇ ਵੱਢ ਹੋ ਜਾਂਦਾ ਹੁੰਦਾ। ਚੱਲ ਵੀਹ ਨੂੰ ਵੀ ਵੱਢ ਹੋ ਜਾਵੇ, ਕਿਉਂਕਿ ਮਟਰਾਂ ਦਾ ਜਿਹੜਾ ਟਾਈਮ ਆ, ਜ਼ਿਆਦਾਤਰ ਮਟਰ ਵੀਹ ਸਤੰਬਰ ਤੋਂ ਲੈ ਕੇ ਦਸ ਅਕਤੂਬਰ ਤੱਕ ਲੱਗਦੇ ਆ। ਮਟਰ ਅਸਲ 'ਚ ਦੋ ਤਰ੍ਹਾਂ ਦੇ ਆ, ਇੱਕ ਹੈਗੇ ਪੈਨਸਲ ਮਟਰ, ਇੱਕ ਜਿਹੜੇ ਆਹ ਮਟਰ ਆਪਾਂ ਲਾਉਂਦੇ ਆ, ਹਨਾ।
ਪਹਿਲਾਂ ਆਪਾਂ ਤੁਹਾਨੂੰ ਇਹਦੀ ਜਾਣਕਾਰੀ ਦੇ ਦਿੰਦੇ ਹਾਂ, ਇਹ ਤੋਂ ਬਾਅਦ ਪੈਨਸਲ ਵਾਲੀ ਵੀ ਦੱਸ ਦਿੰਦਾ। ਪੈਨਸਲ ਵਾਲੇ ਵੈਸੇ ਮੰਨ ਕੇ ਜਿਹੜੇ ਪੈਨਸਲ ਮਟਰ ਲਾਉਂਦੇ ਆ ਲੋਕ, ਅਤੇ ਉਹ ਕਹਿੰਦੇ ਆ ਵੀ ਰੁਪਈਏ ਪੈਨਸਲ ਵੱਧ ਛੱਡਦੇ ਆ, ਉਹ ਦੂਜੇ ਆਹ ਮਟਰ ਲਾ ਕੇ ਨਹੀਂ ਖੁਸ਼ ਹੈਗੇ, ਉਹ ਪੈਨਸਲ ਮਟਰ ਹੀ ਲਾਉਂਦੇ ਆ। ਅਤੇ ਇਹ ਆਪਣੀ ਆਪਣੀ ਕਹਿ ਲਓ ਵੀ ਥਿਊਰੀ ਆ, ਹੈ ਨਾ। ਅਤੇ ਪੈਨਸਲ ਮਟਰ ਲਈ ਤਾਂ ਹਾਲੇ ਸਮਾਂ ਬਹੁਤ ਪਿਆ ਮੂਹਰੇ, ਤੁਸੀਂ ਹਾਲੇ ਲਾ ਸਕਦੇ ਜਦੋਂ ਮਰਜ਼ੀ। ਉਹ ਵੀ ਤੁਹਾਨੂੰ ਦੱਸ ਦਿੰਦੇ। ਪਹਿਲਾਂ ਆਹ ਜਿਹੜੇ ਮਟਰ ਆਮ ਲੱਗਦੇ, ਇਹ ਦੱਸ ਦਿੰਦਾ। ਇਹ ਮਟਰ ਮਤਲਬ ਵੀਹ ਤੋਂ ਲੈ ਕੇ ਦਸ ਅਕਤੂਬਰ ਤੱਕ ਲੱਗਦੇ ਆ। ਅਤੇ ਪਰ ਜਿਹੜਾ ਵੀਹ ਤੋਂ ਲੈ ਕੇ ਪੱਚੀ ਤੱਕ ਮਟਰ ਲੱਗਦੇ ਆ, ਮਤਲਬ ਅਠਾਰਾਂ ਨੂੰ ਵੀ ਕਈ ਲਾ ਜਾਂਦੇ, ਵਿੱਚ ਕਈ ਤਾਂ ਦਸ ਸਤੰਬਰ ਨੂੰ ਵੀ ਲਾ ਦਿੰਦੇ ਆ, ਹੈ ਨਾ। ਉਹ ਆਪਾਂ ਨਹੀਂ ਸਹਿਮਤ ਉਹਨਾਂ, ਕਿਉਂਕਿ ਉਹ ਮਟਰ ਜ਼ਿਆਦਾਤਰ ਮਰ ਮੁਰੇ ਜਾਂਦੇ ਹੁੰਦੇ ਆ। ਜੇ ਕਿਤੇ ਬਚ ਵੀ ਜਾਣ ਤਾਂ ਉਹਨਾਂ ਦਾ ਝਾੜ ਪੰਜ ਸੱਤ ਦਸ ਕੁਆਂਟਲ ਖੇਤ ਦੇ ਨਿਕਲਣੇ ਹੁੰਦੇ ਆ, ਤਾਂ ਉਹਨਾਂ ਨੂੰ ਰੇਟ ਜ਼ਰੂਰ ਬਸ ਇਸੇ ਲਾਲਚ ਨੂੰ ਹੁੰਦਾ ਵੀ ਸੌ ਰੁਪਇਆ ਰੇਟ ਮਿਲ ਜਾਵੇ, ਅਤੇ ਜੇ ਹੁਣ ਸੱਤ ਕੁਆਂਟਲ ਵੀ ਨਿਕਲ ਗਿਆ ਤਾਂ ਸੱਤਰ ਹਜ਼ਾਰ ਦਾ ਹੋ ਗਿਆ, ਹੈ ਨਾ। ਇਸ ਕਰਕੇ ਥੋੜ੍ਹੇ ਅਗੇਤੇ ਲਾ ਲੈਂਦੇ ਆ। ਜ਼ਿਆਦਾ ਮਟਰ ਵੈਸੇ ਵੀਹ ਤੋਂ ਬਾਅਦ ਹੀ ਲੱਗਣਾ ਸ਼ੁਰੂ ਹੁੰਦਾ। ਅਤੇ ਅਸਲੀ ਵੈਸੇ ਜਿਹੜਾ ਸਹੀ ਟਾਈਮ ਮੰਨੀਏ ਤਾਂ ਸਤਾਈ ਅਠਾਈ ਤੋਂ ਲੈ ਕੇ ਦਸ ਅਕਤੂਬਰ ਤੱਕ ਸਹੀ ਟਾਈਮ ਹੁੰਦਾ ਮਟਰਾਂ ਦਾ, ਜੇ ਝਾੜ ਲੈਣਾ ਪੂਰਾ, ਹੈ ਨਾ। ਜਿਹੜੇ ਵੀਹ ਤੋਂ ਲੈ ਕੇ ਪੱਚੀ ਤੱਕ ਮਟਰ ਲੱਗਦੇ ਆ, ਉਹਨਾਂ ਦਾ ਝਾੜ ਵੀ ਵੀਹ ਤੋਂ ਪੱਚੀ ਕੁਆਂਟਲ, ਮਤਲਬ ਅਠਾਰਾਂ ਕੁਆਂਟਲ ਤੋਂ ਅਠਾਰਾਂ ਰੱਖ ਲਓ, ਅਠਾਰਾਂ ਵੀਹ ਪੱਚੀ ਇੰਨਾ ਕੁ ਹੁੰਦਾ ਕੁਆਂਟਲ, ਠੀਕ ਹੈ। ਅਤੇ ਪਰ ਉਹਨਾਂ ਨੂੰ ਥੋੜ੍ਹਾ ਜਿਹਾ ਰੇਟ ਇਹ ਹੁੰਦਾ ਵੀ ਪਹਿਲਾਂ ਰੇਟ ਵੱਧ ਹੁੰਦਾ ਹੈ, ਤਾਂ ਮੰਨ ਲਓ ਐਵਰੇਜ ਅਸੀਂ ਇਹ ਲਾ ਲੈਂਦੇ ਹੁੰਦੇ ਹਾਂ, ਜਿਹੜੇ ਵੀਹ ਤੋਂ ਪੱਚੀ ਤੱਕ ਮਟਰ ਲੱਗਦੇ ਆ ਨਾ, ਉਹਨਾਂ ਨੂੰ ਪਹਿਲੀ ਤੜਾਈ ਦਾ ਚਾਲੀ ਤੋਂ ਥੋੜ੍ਹੇ ਪਲੱਸ ਮਿਲ ਜਾਂਦੇ ਹੁੰਦੇ ਆ ਰੇਟ। ਬਾਕੀ ਉਹਨਾਂ ਦੀ ਕਿਸਮਤ ਆ, ਸੱਤਰ ਅੱਸੀ ਰੁਪਏ ਸੌ ਰੁਪਏ ਵੀ ਮਿਲ ਜਾਂਦੇ ਆ ਨਾ। ਇੱਕ ਸਾਲ ਸਾਨੂੰ ਇੱਕ ਸੌ ਪੰਦਰਾਂ ਰੁਪਏ ਨੂੰ ਪਹਿਲੀ ਤੜਾਈ ਸ਼ੁਰੂ ਹੋਈ ਸੀ ਸਾਡੇ, ਅਤੇ ਪਹਿਲਾਂ ਇੱਕ ਹਫ਼ਤਾ ਸਾਡੇ ਸੌ ਦੇ ਨੇੜੇ ਨੇੜੇ 'ਤੇ ਲੱਗਦੇ ਰਹੇ ਸੀ ਮਟਰ। ਤਾਂ ਉਹ ਕੋ ਕੋਈ ਕੋਈ ਸਾਲ ਹੁੰਦਾ। ਜ਼ਿਆਦਾਤਰ ਮਤਲਬ ਪਹਿਲੀ ਤੜਾਈ ਜਿਹੜੇ ਵੀਹ ਤੋਂ ਪੱਚੀ ਵਾਲੇ, ਉਹਨਾਂ ਦੀ ਪਹਿਲੀ ਤੜਾਈ ਲੱਗ ਜਾਂਦੀ ਹੈ ਲਾ ਚਾਲੀ ਪਲੱਸ ਆਪਾਂ ਮੰਨਦੇ ਹੁੰਦੇ ਹਾਂ, ਅਤੇ ਦੂਜੀ ਤੜਾਈ ਉਹਨਾਂ ਦੀ ਵੀਹ ਤੋਂ ਪੱਚੀ ਪਲੱਸ, ਹੈ ਨਾ। ਐਵਰੇਜ ਅਸੀਂ ਇਹ ਮੰਨਦੇ ਹੁੰਦੇ ਹਾਂ ਵੀ ਤੀਹ ਕੁ ਰੁਪਏ ਉਹਨਾਂ ਦੀ ਬਹਿ ਜਾਂਦੀ ਹੁੰਦੀ ਹੈ, ਪਹਿਲੀ ਤੜਾਈ ਵੱਧ ਦੂਜੀ ਤੜਾਈ ਘੱਟ, ਐਵਰੇਜ ਤੀਹ ਤੋਂ ਪੈਂਤੀ ਰੁਪਏ ਕੁਆਂਟਲ ਉਹਨਾਂ ਦੀ ਐਵਰੇਜ ਬਹਿ ਜਾਂਦੀ ਹੁੰਦੀ ਹੈ। ਅਤੇ ਜੇ ਮੰਨ ਲਓ ਪੱਚੀ ਕੁਆਂਟਲ ਵੀ ਮਟਰ ਨਿਕਲਣ ਉਹਨਾਂ ਦੇ, ਤਾਂ ਉਹਨਾਂ ਨੂੰ ਤੀਹ ਰੁਪਏ ਰੇਟ ਮਿਲ ਜਾਵੇ ਤਾਂ ਵੀ ਪਝੱਤਰ ਕੁ ਹਜ਼ਾਰ ਦਾ ਕਿੱਲਾ ਬਣ ਗਿਆ, ਹੈ ਨਾ। ਅਗਲਾ ਕਹਿੰਦਾ ਚਲੋ ਠੀਕ ਆ। ਅਤੇ ਪਰ ਜਿਹੜੇ ਮਟਰ ਪੱਚੀ ਤੋਂ ਬਾਅਦ ਲੱਗਦੇ ਆ, ਹੈ ਨਾ, ਖਾਸ ਕਰਕੇ ਜਿਹੜੇ ਉਣੱਤੀ ਤੀਹ ਤਰੀਕ ਤੋਂ ਲੈ ਕੇ ਚਾਰ ਪੰਜ ਅਕਤੂਬਰ ਤੱਕ ਲੱਗਦੇ ਆ, ਉਹ ਮਟਰ ਬੈਸਟ, ਸਭ ਤੋਂ ਵੱਧ ਝਾੜ ਮਟਰ ਉਹ ਦਿੰਦੇ ਹੁੰਦੇ ਆ। ਅਤੇ ਉਹ ਮਟਰ ਮੰਨ ਲਓ ਜਿਹੜੇ ਪੂਰੀ ਟਾਈਮ ਸਹੀ ਟਾਈਮ 'ਤੇ ਲੱਗਦੇ ਆ, ਪੈਂਤੀ ਕੁਆਂਟਲ ਚਾਲੀ ਕੁਆਂਟਲ ਤੱਕ ਵੀ ਝਾੜ ਦੇ ਦਿੰਦੇ। ਜੇ ਐਨ ਪੂਰੇ ਵਧੀਆ ਤੁਹਾਡੇ ਮਟਰ ਆ, ਚਾਲੀ ਕੁਆਂਟਲ ਤੱਕ ਵੀ ਕਿੱਲੇ ਦੇ ਨਿਕਲ ਜਾਂਦੇ ਆ, ਠੀਕ ਹੈ ਜੀ। ਅਤੇ ਉਹ ਫਿਰ ਮਤਲਬ ਇਹ ਸੋਚ ਲੈਂਦੇ ਵੀ ਸਾਨੂੰ ਭਾਵੇਂ ਵੀਹ ਰੁਪਈਏ ਵੀ ਰੇਟ ਮਿਲ ਜਾਵੇ, ਜੇ ਚਾਲੀ ਕੁਆਂਟਲ ਨਿਕਲ ਗਿਆ ਸਾਡਾ ਅੱਸੀ ਹਜ਼ਾਰ ਦਾ ਕਿੱਲਾ ਬਣ ਗਿਆ, ਠੀਕ ਹੈ। ਇਸ ਕਰਕੇ ਹਰੇਕ ਦੀ ਆਪਣੀ ਆਪਣੀ ਸੋਚਣੀ ਆ। ਕਈ ਕਹਿੰਦੇ ਆ ਵੀ ਅਗੇਤੇ ਲਾਓ ਰੇਟ ਵੱਧ ਮਿਲ ਜਾਂਦਾ, ਕਈ ਕਹਿੰਦੇ ਆ ਵੀ ਥੋੜ੍ਹੇ ਜਿਹਾ ਪਛੇਤੇ ਲਾਓ ਟਾਈਮ ਦੇ ਜਿੰਨਾ ਅਸਲੀ ਟਾਈਮ ਆ, ਤਾਂ ਰੇਟ ਭਾਵੇਂ ਘੱਟ ਮਿਲ ਜਾਏ, ਮਟਰ ਝਾੜ ਵੱਧ ਨਿਕਲ ਜਾਂਦਾ, ਉਹੀ ਰੁਪਈਏ ਉਨੇ ਬਣ ਜਾਂਦੇ ਆ। ਅਤੇ ਬਾਕੀ ਇਹ ਸਿਰਫ ਦੋ ਮਹੀਨੇ ਦੀ ਫਸਲ ਆ, ਅਤੇ ਪਹਿਲੀ ਤੜਾਈ ਲਗਭਗ ਪੰਜਾਹ ਕੁ ਦਿਨ ਦੀ ਹੋ ਜਾਂਦੀ ਹੁੰਦੀ, ਦੂਜੀ ਤੜਾਈ ਸੱਠ ਦਿਨ ਦੀ। ਬਾਕੀ ਕਈ ਵਾਰੀ ਸਮੇਂ 'ਤੇ ਵੀ ਡਿਪੈਂਡ ਕਰਦੇ, ਮੌਸਮ 'ਤੇ ਵੀ। ਕਈ ਵਾਰੀ ਪਹਿਲੀ ਤੜਾਈ ਪਚਵੰਜਾ ਸ ਅਠਵੰਜਾ ਦਿਨਾਂ 'ਤੇ ਹੁੰਦੀ ਆ ਅਤੇ ਦੂਜੀ ਤੜਾਈ ਉਹ ਤੋਂ ਅੱਠਾਂ ਦਸਾਂ ਦਿਨਾਂ ਬਾਅਦ ਹੋ ਜਾਂਦੀ ਆ। ਇੰਨਾ ਕੁ ਫਰਕ ਪੈਂਦਾ ਹੁੰਦਾ। ਯਾਨੀ ਕੁੱਲ ਮਿਲਾ ਕੇ ਦੋ ਕੁ ਮਹੀਨੇ ਦੀ ਫਸਲ ਆ ਮਟਰਾਂ ਦੀ। ਅਤੇ ਕਣਕ ਮਤਲਬ ਜੇ ਤੁਸੀਂ ਤੀਹ ਕੁ ਤੱਕ ਲਾਉਂਦੇ ਆ ਮਟਰ ਨਾ, ਕਣਕ ਤੀਹ ਕੀ ਮਤਲਬ ਚਾਰ ਪੰਜ ਅਕਤੂਬਰ ਤੱਕ ਵੀ ਲਾਉਂਦੇ ਆ, ਤਾਂ ਵੀ ਤੁਹਾਡੀ ਕਣਕ ਅੱਠ ਨੌ ਦਸੰਬਰ ਤੱਕ, ਦਸ ਦਸੰਬਰ ਤੱਕ ਬੀਜ ਹੋ ਜਾਂਦੀ ਆ। ਕੋਈ ਕਣਕ ਦੇ ਝਾੜ ਨੂੰ ਫੜਕ ਫਰਕ ਨਹੀਂ ਪੈਂਦਾ। ਆਹ ਦੋ ਕੁ ਸਾਲ ਹੋ ਗਏ ਆ ਠੰਡ ਲੇਟ ਤੱਕ ਰਹੀ ਕਰਕੇ। ਅਸੀਂ ਪਿਛਲੇ ਸਾਲ ਦਸ ਅਕਤੂਬਰ ਨੂੰ ਬੀਜੀ ਸੀ ਕਣਕ, ਉਹ ਵੀ ਤੇਈ ਕੁਇੰਟਲ ਸਾਡਾ ਝਾੜ ਨਿਕਲਿਆ ਸੀ। ਮੇਨ ਗੱਲ ਇਹ ਆ ਵੀ ਮੌਕੇ 'ਤੇ ਮੌਸਮ ਕਿੱਦਾਂ ਦਾ ਆ। ਆਹ ਦੋ ਕੁ ਸਾਲ ਪਿੱਛੇ ਲੇਟ ਠੰਡ ਪੈਂਦੀ ਰਹੀ, ਇਹਦੇ ਕਰਕੇ ਕਣਕਾਂ ਦੇ ਝਾੜ ਸਗੋਂ ਪਛੇਤੀਆਂ ਦੇ ਵੱਧ ਨਿਕਲੇ ਆ। ਅਤੇ ਕਈ ਵਾਰੀ ਗਰਮੀ ਪਹਿਲਾਂ ਪੈ ਜਾਏ, ਫਿਰ ਉਹਦੇ ਕਰਕੇ ਝਾੜ ਘੱਟ ਜਾਂਦਾ। ਉਹ ਸਾਰੀਆਂ ਕਣਕਾਂ ਦੇ ਘੱਟਦੇ ਆ ਨਾ, ਤਾਂ ਪਿੱਛੇ ਇਹਦਾ ਵੀ ਘਟਣਾ ਹੀ ਆ। ਅਤੇ ਦੂਜੀ ਗੱਲ ਰਹਿ ਗਈ ਖਰਚੇ ਦੀ, ਇਹ 'ਤੇ ਪੈਨਸਲ ਮਟਰ ਦੀ ਆਪਾਂ ਬਾਅਦ 'ਚ ਹੁਣ ਗੱਲ ਕਰਦੇ ਹਾਂ, ਹੈ ਨਾ। ਇਹ 'ਤੇ ਖਰਚਾ ਲਗਭਗ ਅਸੀਂ ਤੀਹ ਕੁ ਹਜ਼ਾਰ ਮਿੱਥਿਆ ਆ ਵੀ ਵਿੱਚੇ ਮਟਰਾਂ ਦਾ ਬੀਜ, ਖਾਦ ਅਤੇ ਲਵਾਈ, ਜੋ ਵੀ ਖਰਚਾ ਵਿੱਚੇ ਲੇਬਰ ਜੋ ਤੋੜਨੇ ਆ ਮਟਰ, ਮੰਡੀ ਤੱਕ ਦਾ ਖਰਚਾ ਅਸੀਂ ਤੀਹ ਕੁ ਹਜ਼ਾਰ ਰੁਪਇਆ ਕਿੱਲੇ ਦਾ ਲਾਉਂਦੇ ਹੁੰਦੇ ਹਾਂ। ਪਰ ਆਮ ਸਾਲਾਂ ਦੇ ਵਿੱਚ ਜਿਹੜਾ ਬੀਜ ਦਾ ਰੇਟ ਆ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਕਿੱਲੋ ਤੱਕ ਹੁੰਦਾ। ਅਤੇ ਖੇਤ ਦਾ ਜੇ ਵੀਹ ਤੋਂ ਪੱਚੀ ਤਰੀਕ ਦੇ ਵਿੱਚ ਵਿੱਚ ਲਾਈਏ ਮਟਰ, ਮੈਂ ਆਪਣੀ ਦੱਸ ਦਿੰਦਾ, ਅਸੀਂ ਸੱਤਰ ਤੋਂ ਲੈ ਕੇ ਪਝੱਤਰ ਕਿੱਲੋ ਤੱਕ ਬੀਜ ਕਿੱਲੇ ਦਾ ਪਾਈਦਾ, ਕਿਉਂਕਿ ਜਿੰਨੇ ਅਗੇਤੇ ਲਾਉਂਗੇ ਉਹਦੀ ਬੇਲ ਨਹੀਂ ਬਾਹਲੀ ਵੱਧਦੀ ਹੁੰਦੀ। ਇਸ ਕਰਕੇ ਫਿਰ ਆਪਾਂ ਥੋੜ੍ਹੇ ਜਿਹਾ ਬੀਜ ਵੱਧ ਪਾ ਦਈਦਾ। ਅਤੇ ਜੇ ਆਪਾਂ ਸਹੀ ਟਾਈਮ 'ਤੇ ਲਾਵਾਂਗੇ, ਉਸ ਵੇਲੇ ਫਿਰ ਆਪਾਂ ਨੂੰ ਪੰਜਾਹ ਤੋਂ ਪਚਵੰਜਾ ਕਿੱਲੋ ਖੇਤ ਦਾ ਬੀਜ ਪੈਂਦਾ, ਠੀਕ ਹੈ ਜੀ। ਅਤੇ ਇਸ ਕਰਕੇ ਨਾ ਐਤਕੀ ਬੀਜ ਹੈਗਾ ਸਵਾ ਕੁ ਸੌ ਰੁਪਏ ਨੂੰ, ਮਤਲਬ ਅੱਧਾ ਹੀ ਆ ਰੇਟ ਆਮ ਸਾਲਾਂ ਨਾਲੋਂ। ਨਹੀਂ ਤਾਂ ਆਮ ਸਾਲਾਂ 'ਚ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਕਿੱਲੋ ਹੁੰਦਾ, ਐਤਕੀ ਇੱਕ ਸੌ ਪੱਚੀ ਤੀਹ ਰੁਪਏ ਰੇਟ ਆ। ਮਤਲਬ ਜਿੱਥੇ ਅੱਗੇ ਮ ਪੰਦਰਾਂ ਕੁ ਹਜ਼ਾਰ ਦਾ ਬੀਜ ਚੌਦਾਂ ਪੰਦਰਾਂ ਹਜ਼ਾਰ ਦਾ ਪੈ ਜਾਂਦਾ ਸੀ ਖੇਤ ਦਾ, ਜੇ ਆਪਾਂ ਸੱਠ ਕਿੱਲੋ ਦੀ ਐਵਰੇਜ ਵੀ ਲਾਈਏ ਵੀ ਸੱਠ ਕਿੱਲੋ ਬੀਜ ਪਾਉਂਦੇ ਹਾਂ, ਅਤੇ ਐਤਕੀ ਉਹੀ ਸੱਤ ਅੱਠ ਹਜ਼ਾਰ ਦਾ ਬੀਜ ਪੈ ਰਿਹਾ। ਇਹੀ ਸੱਤ ਅੱਠ ਹਜ਼ਾਰ ਰੁਪਇਆ ਖਰਚੇ 'ਚੋਂ ਘੱਟ ਜੂ। ਮੰਨ ਲਓ ਤਾਂ ਐਤਕੀ ਪੱਚੀ ਕੁ ਹਜ਼ਾਰ ਖਰਚਾ ਆ ਜੂ, ਐਵਰੇਜ ਇੰਨੀ ਕੁ ਹੀ ਆ, ਠੀਕ ਹੈ ਜੀ। ਇਹ ਖਰਚਾ ਆ ਅਤੇ ਬਾਕੀ ਤੁਹਾਨੂੰ ਇਨਕਮ ਦੱਸ ਦਿੱਤੀ ਆ ਮੈਂ ਵੀ ਇੰਨੀ ਕੁ ਆਉਂਦੀ ਹੁੰਦੀ। ਦੂਜੀ ਗੱਲ, ਇੱਕ ਗੱਲ ਇਹ ਜ਼ਰੂਰ ਖਿਆਲ ਰੱਖੋ, ਇਹ ਫਸਲ ਹੈਗੀ ਸਬਜ਼ੀ। ਰੇਟ ਤਾਂ ਚਲੋ ਇਹਦਾ ਜਿੱਦਾਂ ਮੈਂ ਡੇਟਾਂ ਦੇ ਹਿਸਾਬ ਨਾਲ ਦੱਸਿਆ ਉਨਾ ਕੁ ਰੇਟ ਰਹਿੰਦਾ ਹੀ ਹੁੰਦਾ, ਹੈ ਨਾ। ਪਰ ਜ਼ਿਆਦਾਤਰ ਇਹ ਆ ਵੀ ਇਹ ਫਸਲਾਂ ਇਹ ਆ ਵੀ ਜਿੱਦਾਂ ਹੁਣ ਵੀਹ ਨੂੰ ਆਪਾਂ ਕਈ ਵਾਰੀ ਲਾ ਲਈਦੀ ਆ, ਪੱਚੀ ਨੂੰ ਲਾ ਲਈਦੀ ਆ, ਜੇ ਗਰਮੀ ਵੱਧ ਪੈ ਜਾਏ ਤਾਂ ਫਿਰ ਸੁੰਡੀ ਪੈ ਜਾਂਦੀ ਮਟਰਾਂ ਨੂੰ, ਫਿਰ ਨਹੀਂ ਮਟਰ ਹੁੰਦੇ, ਮਰ ਵੀ ਜਾਂਦੇ ਆ। ਐਵੇਂ ਤੁਹਾਨੂੰ ਅਸੀਂ ਮਤਲਬ ਸਿੱਧੀ ਗੱਲ ਆ, ਅਸੀਂ ਇਹ ਸੋਚ ਕੇ ਚੱਲਦੇ ਹੁੰਦੇ ਹਾਂ ਵੀ ਅਸੀਂ ਝੋਨਾ ਪੂਰਾ ਕੱਢ ਲਿਆ, ਮਗਰ ਕਣਕ ਪੂਰੀ ਕੱਢ ਲੈਣੀ। ਗਬਲੀ ਫਸਲ ਆ, ਸਾਵੇਂ ਤਾਂ ਘੱਟੋ ਘੱਟ ਇਹ ਤਾਂ ਹੈ ਨਹੀਂ ਵੀ ਅੱਜ ਤੱਕ ਕੋਲੋਂ ਪਏ ਆ, ਕਿਤੇ ਮਰ ਜਾਣ। ਜਦੋਂ ਇੱਕ ਸਾਲ ਅਸੀਂ ਚੌਦਾਂ ਖੇਤ ਮਟਰਾਂ ਦੇ ਬੀਜ ਕੇ ਹਟੇ, ਉਹ ਦੂਏ ਦਿਨ ਹੀ ਮੀਂਹ ਪੈ ਗਿਆ, ਉਹ ਚੌਦਾਂ ਦੇ ਚੌਦਾਂ ਖੇਤ ਸਾਡੇ ਮਰ ਗਏ ਸੀ। ਉੱਥੇ ਤਾਂ ਅਸੀਂ ਕੁਛ ਨਹੀਂ ਕਰ ਸਕਦੇ। ਪਰ ਮਟਰ ਹੋ ਜਾਣ ਫਿਰ ਵੀ ਮਤਲਬ ਇਹ ਆ ਵੀ ਖਰਚਾ ਨਹੀਂ ਕਦੇ ਤੁਹਾਡੇ ਸਿਰ ਪੈਂਦਾ, ਖਰਚਾ ਪੂਰਾ ਕਰੇ ਜਾਂਦੇ ਹੁੰਦੇ ਆ। ਇੱਦਾਂ ਹੀ ਆਲੂ ਵੀ ਆ, ਆਲੂਆਂ 'ਤੇ ਵੀ ਆਪਾਂ ਬਣਾ ਦਾਂਗੇ ਕਿਸੇ ਦਿਨ ਵੀਡੀਓ। ਆਲੂ ਵੀ ਲਗਭਗ ਆਪਣਾ ਖਰਚਾ ਪੂਰਾ ਕਰੇ ਜਾਂਦੇ ਹੁੰਦੇ ਆ। ਵੀ ਇੱਦਾਂ ਵੀ ਫਸਲ ਮਰੇ ਨਾ, ਇੱਕ ਤਾਂ ਹੁੰਦੀ ਫਿਰ ਫਸਲ ਹੀ ਮਰ ਗਈ, ਫਿਰ ਉੱਥੇ ਤਾਂ ਕੀ ਹੋਣਾ। ਅਤੇ ਬਾਕੀ ਰੇਟ ਘੱਟ ਵੱਧ ਹੋ ਗਿਆ ਜਾਂ ਝਾੜ ਕਈ ਵਾਰੀ ਘੱਟ ਵੱਧ ਨਿਕਲ ਗਿਆ ਤਾਂ ਖਰਚਾ ਤਾਂ ਲਗਭਗ ਫਸਲ ਇਹ ਅਸੀਂ ਇਹ ਸੋਚ ਕੇ ਚੱਲਦੇ ਹਾਂ ਵੀ ਦੋ ਫਸਲਾਂ ਤਾਂ ਅਸੀਂ ਕੋਈ ਕਣਕ ਝੋਨਾ ਕੱਢੇ ਲਿਆ ਪੂਰਾ ਅਤੇ ਗਬਲੀ ਫਸਲ ਆ ਵੀ ਜੋ ਦੇ ਗਏ ਉਹੀ ਠੀਕ ਆ। ਮੰਨ ਲਓ ਵੀਹ ਹਜ਼ਾਰ ਵੀ ਦੇ ਗਏ, ਤੀਹ ਹਜ਼ਾਰ ਦੇ ਗਏ, ਉਹ ਲਾਹੇ ਦਾ ਹੀ ਆ ਨਾ, ਅਸੀਂ ਇਹ ਸੋਚੀਦਾ। ਅਤੇ ਦੂਜੀ ਨੰਬਰ 'ਤੇ ਆ ਗਈ ਪੈਨਸਲ ਮਟਰਾਂ ਦੀ। ਜਿਹੜੇ ਪੈਨਸਲ ਮਟਰ ਆ ਉਹਨਾਂ ਦਾ ਸਮਾਂ ਹੁਣ ਆ, ਹੁਣ ਵੀ ਲਾ ਸਕਦਾ ਤੁਸੀਂ, ਦਸਾਂ ਦਿਨਾਂ ਨੂੰ ਵੀ ਭਾਵੇਂ ਲਾ ਲਓ, ਕਿਉਂਕਿ ਜਿਹੜੇ ਦੂਜੇ ਜਿਹੜੇ ਪਹਿਲਾਂ ਆਪਾਂ ਗੱਲ ਕਰਕੇ ਹਟੇ ਆ, ਜਿਹੜੇ ਆਪਾਂ ਮਟਰ ਆਮ ਲਾਉਂਦੇ ਆ, ਉਹਨਾਂ ਨੂੰ ਜੇ ਆਪਾਂ ਹੁਣ ਲੇਟ ਲਾਵਾਂਗੇ ਤਾਂ ਮੂਹਰੇ ਕੋਰਾ ਪੈਣ ਲੱਗ ਪੈਣਾ, ਕੋਰਾ ਮਾਰ ਕਰਦਾ। ਅਤੇ ਜਿਹੜੇ ਪੈਨਸਲ ਮਟਰ ਆ ਇਹਨਾਂ ਨੂੰ ਕੋਈ ਕੋਰਾ ਨਹੀਂ ਮਾਰ ਕਰਦਾ। ਇਹ ਮਟਰ ਮਤਲਬ ਕੋਰੇ ਦੀ ਇਹਨੂੰ ਕੋਈ ਫਰਕ ਨਹੀਂ ਪੈਂਦਾ ਇਹਨੂੰ। ਮਤਲਬ ਇਹ ਮਟਰ ਆ ਹੁਣ ਲਾਉਂਗੇ, ਮਤਲਬ ਪੰਜ ਸੱਤ ਦਿਨਾਂ ਨੂੰ ਲਾ ਲਓ, ਦਸਾਂ ਦਿਨਾਂ ਨੂੰ ਲਾ ਲਓ, ਇਹ ਫਰਵਰੀ 'ਚ ਜਾ ਕੇ ਟੁੱਟਣੇ ਆ। ਜਿੱਦਾਂ ਹੁਣ ਪਹਿਲੇ ਮਟਰ ਉਹ ਸਿਰਫ ਫਸਲੇ ਸੱਠਾਂ ਦਿਨਾਂ ਦੀ ਫਸਲ ਆ ਨਾ, ਪਰ ਇਹ ਜਿਹੜੇ ਮਟਰ ਆ ਇਹ ਚਾਰ ਪੰਜ ਮਹੀਨੇ ਲੈ ਜਾਂਦੇ ਆ ਇਹ। ਪਰ ਇਹ ਗੱਲ ਇਹ ਆ ਵੀ ਇਹ ਫਰਵਰੀ 'ਚ ਜਾ ਕੇ ਟੁੱਟਣੇ ਆ ਅਤੇ ਇਹਦੀਆਂ ਤੜਾਈਆਂ ਪੰਜ ਹੋ ਜਾਂਦੀਆਂ, ਪੰਜ ਤੋਂ ਕਈ ਛੇ ਵੀ ਕਰ ਜਾਂਦੇ ਆ। ਆਮ ਚਾਰ ਤੋਂ ਪੰਜ ਤੜਾਈਆਂ ਤਾਂ ਆਮ ਹੋ ਜਾਂਦੀਆਂ, ਕਿਉਂਕਿ ਵੈਸੇ ਇਹ ਮਟਰ ਪੈਨਸਲ ਮਟਰ ਮੈਂ ਖੁਦ ਆਪ ਕਦੇ ਨਹੀਂ ਲਾਏ, ਆਪਣੇ ਮਿੱਤਰ ਲਾਉਂਦੇ, ਹਰੇਕ ਸਾਲ ਲਾਉਂਦੇ ਆ, ਐਤਕੀ ਵੀ ਉਹ ਨਹੀਂ ਲਾਉਣੇ ਆ। ਅਤੇ ਉਹ ਚਾਰ ਤੋਂ ਪੰਜ ਤੜਾਈਆਂ ਉਹਦੀਆਂ ਹੋ ਜਾਂਦੀਆਂ ਅਤੇ ਇੱਕ ਤੜਾਈ ਲਗਭਗ ਦਸ ਕੁਆਂਟਲ ਦੇ ਲਗਭਗ ਨਿਕਲ ਜਾਂਦੀ, ਦਸ ਤੋਂ ਲੈ ਕੇ ਬਾਰਾਂ ਕੁਆਂਟਲ ਤੱਕ। ਅਤੇ ਜੇ ਪੰਜ ਤੜਾਈਆਂ ਹੋ ਜਾਣ, ਬਾਰਾਂ ਨੂੰ ਬਾਰਾਂ ਪੰਜੇ ਸੱਠ, ਤੁਸੀਂ ਪੰਜਾਹ ਕੁਆਂਟਲ ਹੀ ਮੰਨ ਲਓ, ਪੰਜਾਹ ਕੁਆਂਟਲ ਕਿੱਲੇ ਦੇ ਨਿਕਲ ਜਾਂਦੇ ਆ। ਉਹ ਫਰਵਰੀ 'ਚ ਟੁੱਟਣ ਲੱਗਦੇ ਆ ਅਤੇ ਮਾਰਚ ਦੀ ਲਗਭਗ ਚੌਦਾਂ ਪੰਦਰਾਂ ਤਰੀਕ ਜਾਂ ਵੀਹ ਤਰੀਕ ਤੱਕ ਉਹ ਮਟਰ ਟੁੱਟਦੇ ਆ। ਠੀਕ ਹੈ ਜੀ। ਅਤੇ ਚੌਦਾਂ ਪੰਦਰਾਂ, ਹਾਂ, ਮਤਲਬ ਇਹ ਜਿਹੜੇ ਪੈਨਸਲ ਮਟਰ ਆ ਇਹ ਮਤਲਬ ਫਰਵਰੀ 'ਚ ਟੁੱਟਣੇ ਸ਼ੁਰੂ ਹੁੰਦੇ ਆ ਅਤੇ ਮਾਰਚ ਦੀ ਉਹੀ ਚੌਦਾਂ ਪੰਦਰਾਂ ਤਰੀਕ ਤੱਕ ਇਹ ਤੜਾਈ ਇਹਨਾਂ ਦੀ ਹੁੰਦੀ ਰਹਿੰਦੀ ਆ। ਉਸ ਤੋਂ ਬਾਅਦ ਫਿਰ ਮੱਕੀ ਬੀਜ ਹੋ ਜਾਂਦੀ ਆ, ਮੱਕੀ ਤੋਂ ਬਾਅਦ ਦੁਬਾਰਾ ਫਿਰ ਝੋਨਾ ਲੱਗ ਜਾਂਦਾ। ਅਤੇ ਮੱਕੀ ਤਾਂ ਹੁਣ ਆਪਣੇ ਸਾਡੇ ਏਰੀਏ ਦੇ ਵਿੱਚ ਕਾਫੀ ਲੋਕ ਦੋ ਤਿੰਨਾਂ ਕੁ ਸਾਲਾਂ ਤੋਂ ਮੱਕੀ ਦਾ ਰੇਟ ਪੂਰਾ ਰਹਿੰਦਾ ਕਰਕੇ ਅਤੇ ਕਈ ਲੋਕ ਕਣਕ ਘੱਟ ਬੀਜਦੇ ਆ, ਮੱਕੀ ਵੱਧ ਬੀਜਦੇ ਆ, ਕਿਉਂਕਿ ਮੱਕੀ ਪੈਸੇ ਵੱਧ ਛੱਡ ਜਾਂਦੀ ਹੈ। ਅਤੇ ਮੱਕੀ ਦਾ ਤਾਂ ਮਤਲਬ ਲੱਖ ਲੱਖ ਤੱਕ ਵੀ ਕਿੱਲਾ ਪਹੁੰਚ ਜਾਂਦਾ, ਅਤੇ ਇਸ ਕਰਕੇ ਥੋੜ੍ਹਾ ਜਿਹਾ ਲੋਕ ਮੱਕੀ ਵੱਲ ਨੂੰ ਹੋ ਗਏ ਵਾ। ਅਤੇ ਬਾਕੀ ਪੈਨਸਲ ਮਟਰ ਦਾ ਆਹ ਆ ਵੀ ਇਹ ਇਹਨੂੰ ਕੋਰਾ ਕਾਰਾ ਨਹੀਂ ਮਾਰ ਕਰਦਾ, ਇਹਨੂੰ ਹੁਣ ਲਾ ਲਓ ਭਾਵੇਂ ਦਸਾਂ ਦਿਨਾਂ ਨੂੰ ਲਾ ਲਓ। ਉਹਦੇ ਵਿੱਚ ਇਹ ਆ ਵੀ ਝੋਨੇ ਦੀ ਪਾਬੰਦੀ ਨਹੀਂ ਹੈਗੀ ਵੀ ਤੁਹਾਨੂੰ ਅਗੇਤਾ ਹੀ ਲਾਉਣਾ ਪੈਣਾ ਬੀਜ ਜਾਂ ਕੁਛ ਵੀ ਆ। ਉਹਦੇ ਵਿੱਚ ਤੁਸੀਂ ਪਛੇਤਾ ਵੀ ਝੋਨਾ ਤੁਹਾਡਾ ਵੱਢ ਕੇ ਪੈਨਸਲ ਮਟਰ ਲੱਗ ਸਕਦੇ ਆ। ਠੀਕ ਹੈ ਜੀ। ਅਤੇ ਇਹ ਜਿਹੜੇ ਪੈਨਸਲ ਮਟਰ ਆ ਅਸਲ ਦੇ ਵਿੱਚ ਇਹ ਜਿਹੜੇ ਫੈਕਟਰੀਆਂ ਵਾਲੇ ਆ ਉਹ ਖਰੀਦਦੇ ਆ, ਜਿਹੜੇ ਆਪਣੇ ਪੈਕਟਾਂ ਦੇ ਵਿੱਚ ਨਹੀਂ ਆਉਂਦੇ, ਆਪਾਂ ਸਾਰਾ ਸਾਲ ਵਰਤਦੇ ਮਟਰ, ਇਹ ਉਹ ਮਟਰ ਹੁੰਦੇ ਆ।
ਅਤੇ ਲਗਭਗ ਇਹਨਾਂ ਦਾ ਰੇਟ ਵੀਹ ਪੱਚੀ ਰੁਪਏ, ਵੀਹ ਪੱਚੀ ਰੁਪਏ ਕਿੱਲੋ ਦੇ ਇੰਨਾ ਕੁ ਰੇਟ ਉਹਦਾ ਮਤਲਬ ਪੈਨਸਲ ਮਟਰ ਦਾ ਮਿਲ ਹੀ ਜਾਂਦਾ ਐਵਰੇਜ। ਅਤੇ ਚਾਰ ਪੰਜ ਤੜਾਈਆਂ ਪੰਜਾਹ ਕੁ ਕੁਆਂਟਲ ਦੇ ਲਗਭਗ ਕਹਿੰਦਾ ਨਿਕਲ ਜਾਂਦੇ ਆ। ਉਹਨੇ ਤਾਂ ਸੱਠ ਤੱਕ ਵੀ ਕਿਹਾ, ਮੈਂ ਆਪਾਂ ਪੰਜਾਹ ਹੀ ਮੰਨ ਲਓ, ਅਤੇ ਬਾਕੀ ਪੱਚੀ ਰੁਪਏ ਦੇ ਹਿਸਾਬ ਨਾਲ ਜਾਂ ਵੀਹ ਰੁਪਏ ਦੇ ਹਿਸਾਬ ਨਾਲ ਆਪ ਗੁਣਾ ਕਰ ਲਿਓ। ਅਤੇ ਉਹ ਹਰੇਕ ਸਾਲ ਛੇ ਸੱਤ ਖੇਤ ਮਟਰਾਂ ਦੇ ਪੈਨਸਲਾਂ ਦੇ ਲਾਉਂਦੇ ਹੀ ਆ। ਠੀਕ ਹੈ ਜੀ। ਬਾਕੀ ਹਾਂ ਹਿਸਾਬ ਕਿਤਾਬ ਹੈ। ਦੂਜੀ ਗੱਲ ਆਹ ਜ਼ਰੂਰ ਆਪਣੇ ਦਿਮਾਗ 'ਚ ਰੱਖਣੀ ਆ ਵੀ ਇਹ ਫਸਲ ਸਬਜ਼ੀ ਆ, ਇਹ ਇਹ ਮਿੱਥ ਕੇ ਨਹੀਂ ਚੱਲਣਾ। ਮਟਰ ਇਹੋ ਜਿਹੀ ਫਸਲ ਆ, ਜੇ ਦੇਣ 'ਤੇ ਆ ਜਾਵੇ ਅਤੇ ਇੱਕ ਸਾਲ ਸਾਡੇ ਐਵਰੇਜ ਮਤਲਬ ਸਾਰੇ ਖੇਤਾਂ ਦੀ ਰਲਾ ਕੇ, ਉਸ ਸਾਲ ਅਸੀਂ ਮਟਰ ਪਰ ਥੋੜ੍ਹੇ ਲਾਏ ਸੀਗੇ, ਤਾਂ ਸਾਡੀ ਐਵਰੇਜ ਇੱਕ ਲੱਖ ਤੀਹ ਹਜ਼ਾਰ ਦੀ ਆ ਗਈ ਸੀ ਕਿੱਲੇ ਦੀ ਸਾਰੇ। ਮਤਲਬ ਨਹੀਂ ਤਾਂ ਆਪਾਂ ਕਹੀਦਾ ਕਿਸੇ ਦਾ ਝਾੜ ਵੱਧ ਗਿਆ, ਕਿਸੇ ਦਾ ਘੱਟ ਗਿਆ, ਐਵਰੇਜ ਰਲਾ ਮਿਲਾ ਕੇ ਸਾਡੀ ਐਵਰੇਜ ਇੱਕ ਲੱਖ ਤੀਹ ਹਜ਼ਾਰ ਦੀ ਕਿੱਲੇ ਦੀ ਆਈ ਸੀ। ਉਸ ਸਾਲ ਸਾਡੇ ਮਟਰ ਇੱਕ ਸੌ ਪੰਦਰਾਂ ਰੁਪਏ ਤੋਂ ਸ਼ੁਰੂ ਹੋਏ ਸੀਗੇ ਵੇਚਣੇ, ਅਤੇ ਲਗਭਗ ਸਾਡੀ ਪਹਿਲੀ ਤੜਾਈ ਸਾਰੀ ਸੱਤਰ ਦੇ ਨੇੜੇ ਤੱਕ ਲੱਗ ਗਈ ਸੀਗੀ। ਲੇਬਰ ਸਾਡੇ ਕੋਲ ਵਾਧੂ ਸੀ, ਅਸੀਂ ਥੋੜ੍ਹੇ ਦਿਨਾਂ 'ਚ ਹੀ ਤੋੜ ਕੇ ਉਹ ਮਟਰ ਵੇਚਤੇ ਸੀ। ਅਤੇ ਦੂਜੀ ਤੜਾਈ ਵੀ ਉਦੋਂ ਸਾਨੂੰ ਤੀਹ ਪੈਂਤੀ ਰੁਪਏ ਇੰਨੀ ਕੁ ਮਿਲ ਗਏ ਸੀ। ਉਹ ਕੋਈ ਕੋਈ ਸਾਲ ਹੁੰਦਾ ਇੱਦਾਂ ਦਾ, ਹਰੇਕ ਸਾਲ ਨਹੀਂ ਹੁੰਦੇ। ਜੇ ਲਗਾਤਾਰ ਲਾਉਂਦੇ ਹਾਂ ਤਾਂ ਫਿਰ ਵਿੱਚ ਇੱਦਾਂ ਦਾ ਸਾਲ ਕੋਈ ਨਾ ਕੋਈ ਆ ਹੀ ਜਾਂਦਾ। ਪਰ ਬਾਕੀ ਐਵਰੇਜ ਤੁਹਾਨੂੰ ਦੱਸ ਵੀ ਦਿੱਤੀ ਹੈ, ਅਤੇ ਇਹ ਸੋਚ ਕੇ ਲਾਇਓ ਵੀ ਇਹ ਫਸਲ ਮਰ ਵੀ ਸਕਦੀ ਆ। ਅਤੇ ਉਹ ਵੀਡੀਓ ਮੇਰੀ ਵਿੱਚੇ ਹੀ ਹੈ ਇਸ ਚੈਨਲ 'ਤੇ, ਤੁਸੀਂ ਪਿੱਛੇ ਜਾ ਕੇ ਦੇਖ ਲਿਓ ਵੀ ਉਸ ਸਾਲ ਅਸੀਂ ਚੌਦਾਂ ਖੇਤ ਲਾਏ ਸੀ, ਦੂਏ ਦਿਨ ਮੀਂਹ ਪੈ ਗਿਆ ਸੀ ਅਤੇ ਚੌਦਾਂ ਦੇ ਚੌਦਾਂ ਖੇਤ ਹੀ ਮਰ ਗਏ ਸੀ। ਢਾਈ ਸੌ ਰੁਪਏ ਕਿੱਲੋ ਬੀਜ ਸੀ, ਤਾਂ ਸਮਝ ਲਓ ਵੀ ਡੇਢ ਦੋ ਲੱਖ ਦਾ, ਡੇਢ ਲੱਖ ਦਾ ਬੀਜ ਹੀ ਪਿਆ ਸੀ। ਬਾਕੀ ਤਾਂ ਚਲੋ ਖਾਦ ਪਾਣੀ ਤਾਂ ਇਹ ਆ ਵੀ ਉਹ ਤਾਂ ਮੋਹਰਲੀ ਫਸਲ ਜਿਹੜੀ ਬੀਜਣੀ ਹੁੰਦੀ ਹੈ, ਫਿਰ ਉਹਨੂੰ ਡਾਇਆ ਡੂਏ ਦੀ ਲੋੜ ਨਹੀਂ ਪੈਂਦੀ ਪਾਉਣ ਨੂੰ। ਠੀਕ ਹੈ ਜੀ। ਬਾਕੀ ਹੋਰ ਕੋਈ ਜਾਣਕਾਰੀ ਮੇਰੇ ਤੋਂ ਰਹਿ ਗਈ ਆ ਤਾਂ ਤੁਸੀਂ ਕਮੈਂਟ ਕਰ ਲਿਓ ਜਾਂ ਕਾਲ ਕਰ ਲਿਓ। ਬਾਕੀ ਕਿਹੋ ਜਿਹੀ ਲੱਗੀ ਵੀਡੀਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਅਤੇ ਜੇ ਫੇਸਬੁੱਕ 'ਤੇ ਦੇਖਦੇ ਆ ਤਾਂ ਚੈਨਲ ਨੂੰ ਫੋਲੋ ਕਰ ਲਿਓ। ਠੀਕ ਹੈ ਜੀ, ਧੰਨਵਾਦ।